ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚੇ ਹਾਂ ਜੀ SM ਰੰਧਾਵਾ ਜੀ ਕੋਲ, ਜਿਹੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ। ਤਾਂ ਪਿਛਲੇ ਸਮੇਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੀਆਂ ਨਵੀਆਂ ਉਪਲਬਧੀਆਂ ਹੋਈਆਂ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਧੰਨਵਾਦ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਭ ਤੋਂ ਪਹਿਲੇ ਤੁਹਾਡਾ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਗ੍ਰਹਿ ਵਿਖੇ ਆ ਕੇ ਮੇਰੀ ਇੰਟਰਵਿਊ ਲੈਣ ਵਾਸਤੇ ਆਏ ਜੀ। ਔਰ ਨਾਲ ਦੇ ਨਾਲ ਜਿੰਨੇ ਵੀ ਸਾਡੇ ਅਹੁਦੇਦਾਰ, ਚੇਅਰਪਰਸਨ ਗੌਰਵ ਜੀ, ਜਤਿੰਦਰ ਗੌਰਵ ਜੀ, ਸਾਡੇ ਵਿਜੇ ਗਿੱਲ ਜੀ ਚੇਅਰਪਰਸਨ ਬਣੇ ਨੇ, ਵਾਈਸ ਚੇਅਰਪਰਸਨ ਬਣੇ ਨੇ।
ਜੀ, ਜੀ।
ਸੋ ਨਾਲ ਦੀ ਨਾਲ ਡੈਨੀਅਲ ਜੀ ਸਾਡੇ ਮਸੀਹ ਭਲਾਈ ਬੋਰਡ ਦੇ ਜਿਹੜੇ ਚੇਅਰਪਰਸਨ ਬਣੇ ਨੇ, ਨਾਲ ਉਹਨਾਂ ਦੇ ਨਾਲ ਜਿੰਨੇ ਚਾਰੇ ਮੈਂਬਰ ਲੱਗੇ ਨੇ, ਨਾਲ ਮਸੀਹ ਘੱਟ ਗਿਣਤੀ ਜਿਹੜੀ ਆ ਸਾਡੀ ਘੱਟ ਗਿਣਤੀ ਕਮਿਸ਼ਨ ਦੇ ਵਿੱਚ ਜਿਹੜੇ ਮੈਂਬਰ ਲੱਗੇ ਨੇ, ਬੋਰਡ ਦੇ ਵਿੱਚ ਮੈਂਬਰ ਲੱਗੇ ਨੇ, ਬਿਲਕੁਲ। ਉਹਨਾਂ ਸਾਰੇ ਵੀਰਾਂ ਨੂੰ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਦਿੰਨਾ, ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਨਾ ਔਰ ਆਸ ਉਮੀਦ ਕਰਦਾ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਮੈਨੂਅਲ ਜੀ ਉਹ ਕੰਮ ਕਰਨਗੇ ਔਰ ਮਸੀਹ ਭਾਈਚਾਰੇ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਜਿਹੜੇ ਸਾਡਾ ਮਸੀਹ ਭਾਈਚਾਰਾ ਵਸਦਾ, ਉਹਨਾਂ ਨੂੰ ਸਾਰਿਆਂ ਨੂੰ ਇਹ ਉਮੀਦਾਂ ਨੇ ਕਿ ਵਧੀਆ ਤਰੀਕੇ ਦੇ ਨਾਲ ਬੁਲਟ ਟ੍ਰੇਨ ਦੀ ਤਰ੍ਹਾਂ ਮਤਲਬ ਜਿਹੜਾ ਫਾਸਟ ਕੰਮ ਕਰਨਗੇ, ਕਿਉਂਕਿ ਲਾਸਟ ਵਿੱਚ ਜਦੋਂ 1.5 ਸਾਲ ਰਹਿ ਗਿਆ, ਉਦੋਂ ਸਾਨੂੰ ਇਹ ਅਹੁਦੇਦਾਰੀਆਂ ਮਿਲੀਆਂ ਨੇ।
ਤੇ ਜੀ, ਪਿਛਲੇ ਦਿਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਕੋਈ ਵੀ ਜਿਹੜੀ ਉਪਲਬਧੀ ਹੁੰਦੀ ਸੀਗੀ ਸਰਕਾਰ ਦੇ ਵੱਲੋਂ, ਉਹ ਗੁਰਦਾਸਪੁਰ ਤੋਂ ਸ਼ੁਰੂ ਹੁੰਦੀ ਸੀਗੀ। ਅੱਜ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਤੋਂ ਸਟਾਰਟ ਹੋਈ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਬੜਾ ਗੰਭੀਰ ਸਵਾਲ ਤੁਸੀਂ ਕੀਤਾ। ਜੀ। ਇਹ ਸਵਾਲ ਮੇਰੇ ਖਿਆਲ ਨਾਲ ਬਹੁਤ ਵੱਡਾ ਹੈ।
ਨਹੀਂ, ਕਿਤੇ ਨਾ ਕਿਤੇ ਲੱਗਦਾ ਕਿ ਇੱਥੇ ਗੁਰਦਾਸਪੁਰ ਦੇ ਵਿੱਚ ਲੱਤਾਂ ਖਿਚੋੜੀਆਂ।
ਇਹ ਚੀਜ਼ ਤਾਂ ਨੈਚੁਰਲ ਹੋਈ ਹੈ ਕਿਤੇ ਨਾ ਕਿਤੇ। ਇਹ ਸਾਡੀ ਨਾਕਾਮੀ ਰਹੀ ਆ ਜ਼ਿਲ੍ਹੇ ਗੁਰਦਾਸਪੁਰ ਦੇ ਵਾਸੀਆਂ ਦੀ ਜਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਸਾਡੀ ਨਾਕਾਮੀ ਰਹੀ ਆ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਿੱਚ ਸ਼ਾਇਦ ਕਿਤੇ ਨਾ ਕਿਤੇ ਮਸਰੂਫ ਰਹੇ ਆ। ਜੀ। ਔਰ ਉਹਦਾ ਫਾਇਦਾ ਜਿਹੜਾ ਵਾ ਅੰਮ੍ਰਿਤਸਰੀਏ ਲੈ ਗਏ ਨੇ। ਜੀ। ਚਲੋ, ਉਹ ਵੀ ਤੇ ਆਪਣੇ ਭਰਾ ਹੀ ਨੇ, ਉਹ ਵੀ ਸਾਡੇ ਭਰਾ ਹੀ ਨੇ, ਕੋਈ ਗੱਲ ਨਹੀਂ ਹੈ। ਔਰ ਮੈਂ ਤੁਹਾਨੂੰ ਇਹ ਖਾਸ ਕਰਕੇ, ਕਿਉਂਕਿ ਜਿਹੜਾ ਮੇਨ ਗੜ੍ਹ ਸਾਡਾ ਜਿਹੜਾ ਨਾ ਪੂਰਾ ਜ਼ਿਲ੍ਹੇ ਦੇ ਵਿੱਚ ਮੇਨ ਗੜ੍ਹ ਜਿਹੜਾ ਵਾ ਮਸੀਹੀਅਤ ਦਾ ਗੁਰਦਾਸਪੁਰ ਜ਼ਿਲ੍ਹੇ 'ਚ ਹੈ। ਇਹ ਬੈਲਟ ਜਿਹੜੀ ਹੈ, ਇਹ ਗੁਰਦਾਸਪੁਰ ਬੈਲਟ ਹੈ, ਇਹ ਜਿਹੜੀ ਮਸੀਹ ਭਾਈਚਾਰੇ ਦੀ ਇਹ ਗੁਰਦਾਸਪੁਰ ਬੈਲਟ ਹੈ, ਇਹ ਜਿਹੜੀ ਪਾਰਟੀ ਵੱਲ ਵੀ ਇਹ ਮਤਲਬ ਜੁੜ ਜਾਂਦੀ ਹੈ ਤੇ ਉਹ ਉਹਨਾਂ ਦੀ ਸਰਕਾਰ ਜਿਹੜੀ ਹੈ ਬਣ ਜਾਂਦੀ ਹੈ।
ਸੋ ਜਿਹੜਾ ਗੁਰਦਾਸਪੁਰ ਦੇ ਵਿੱਚ ਆ, ਉਹ ਸਾਡੇ ਕੋਲ ਚਿਹਰਾ ਨਹੀਂ ਸੀਗਾ ਮਸੀਹ ਭਾਈਚਾਰੇ ਦੇ ਵਿੱਚੋਂ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ। ਆਪਾਂ ਉਹਨਾਂ ਦੇ ਨਾਲ ਵੀ ਸਹਿਮਤ ਆ, ਉਹ ਵੀ ਸਾਡੇ ਭਰਾ ਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਮਸੀਹ ਭਾਈਚਾਰੇ ਦੇ ਨਾਲ ਥੋੜਾ ਬਹੁਤਾ ਗੁੱਸਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਪੱਤਰਕਾਰ ਸਾਹਿਬ ਮੈਨੂਅਲ ਜੀ, ਆਮ ਆਦਮੀ ਪਾਰਟੀ ਇਦਾਂ ਦਾ ਕੁਛ ਨਹੀਂ ਸੋਚਦੀ।
ਜੀ। ਜੀ।
ਔਰ ਜੇ ਕਿਤੇ ਅਹੁਦੇਦਾਰੀਆਂ ਬਾਹਰ ਗਈਆਂ ਨੇ ਜ਼ਿਲ੍ਹੇ ਗੁਰਦਾਸਪੁਰ ਤੋਂ, ਉਹ ਵੀ ਸਾਡੇ ਆਪਣੇ ਭਰਾ ਨੇ।
ਬਿਲਕੁਲ, ਬਿਲਕੁਲ।
ਔਰ ਖਾਸ ਕਰਕੇ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਾ ਕਿ ਕੁਛ ਬਹੁਤ ਸਾਰੇ ਅਹੁਦੇਦਾਰੀਆਂ ਹੁੰਦੀਆਂ ਨੇ ਪਾਰਟੀ ਦੇ ਵਿੱਚ, ਬਹੁਤ ਸਾਰੇ ਅਹੁਦੇ ਨੇ, ਸਮੁੰਦਰ ਹੈ ਪਾਰਟੀ ਦੇ ਵਿੱਚ ਅਹੁਦੇਦਾਰੀਆਂ ਦਾ।
ਬਹੁਤ ਜ਼ਿਆਦਾ।
ਤੇ ਮਾਨ ਸਰਕਾਰ ਪੱਕਾ ਕੋਈ ਨਾ ਕੋਈ ਇਹੋ ਜਿਹਾ ਡਿਸੀਜਨ ਮਤਲਬ ਆਉਣ ਵਾਲੇ ਟਾਈਮ ਤੇ, ਮੈਂ ਪਹਿਲੇ ਵੀ ਕਿਹਾ ਕਿ ਲਏਗੀ ਕੁਛ ਨਾ ਕੁਛ ਇਦਾਂ ਦਾ ਡਿਸੀਜਨ ਜਿਹਦੇ ਨਾਲ ਇੱਥੇ ਸਾਨੂੰ ਮਜ਼ਬੂਤੀ ਮਿਲੇਗੀ। ਕਾਂਗਰਸ ਪਿਛਲੇ ਟਾਈਮ ਦੇ ਵਿੱਚ ਜਿੱਤੀ ਆ ਤੇ ਉਹਦੇ ਨਾਲ, ਉਹਨਾਂ ਨਾਲ ਸ਼ਾਇਦ ਕਿਤੇ ਨਾ ਕਿਤੇ ਮਸੀਹ ਭਾਈਚਾਰਾ ਵੱਡੇ ਵੱਡੇ ਲੈਵਲ ਤੇ ਉਹਨਾਂ ਦੇ ਨਾਲ ਕੰਮ ਕੀਤਾ, ਉਹਨਾਂ ਨੇ ਜਿਤਾਇਆ।
ਬਿਲਕੁਲ, ਗੁਰਦਾਸਪੁਰ ਹੀ ਮਸੀਹ ਭਾਈਚਾਰੇ ਦਾ ਹੱਬ ਆ।
ਉਹਨਾਂ ਨੇ ਜਿਤਾਤਾ। ਹੱਬ। ਬਿਲਕੁਲ ਜੀ, ਇਹਨਾਂ ਨੇ ਜਿਤਾ ਦਿੱਤਾ।
ਬਿਲਕੁਲ।
ਤੇ ਹੁਣ ਵੇਖੋ, ਪਾਰਟੀ ਨੇ ਵੀ ਤੇ ਇਹ ਆਪਣੇ ਸਿਸਟਮ ਵੇਖਣਾ ਹੈਗਾ, ਸਾਡੀ ਆਮ ਆਦਮੀ ਪਾਰਟੀ ਨੇ ਵੀ ਆਪਣਾ ਸਿਸਟਮ ਵੇਖਣਾ ਹੈਗਾ ਕਿ ਸਾਨੂੰ ਕਿਸ ਤਰੀਕੇ ਦੇ ਨਾਲ ਵੋਟ ਬੈਂਕ ਜਿਹੜਾ ਸੀ ਮਸੀਹ ਭਾਈਚਾਰੇ ਦਾ ਵੋਟ ਬੈਂਕ ਲੈਣਾ। ਸੋ ਤਾਂ ਕਰਕੇ ਹੀ ਇਹ ਅਹੁਦੇਦਾਰੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ।
ਜੀ।
ਔਰ ਤੁਸੀਂ ਖਾਸ ਕਰਕੇ ਗੱਲ ਕਰ ਰਹੇ ਹੋ ਜ਼ਿਲ੍ਹਾ ਗੁਰਦਾਸਪੁਰ ਦੀ।
ਬਿਲਕੁਲ।
ਗੁਰਦਾਸਪੁਰ ਵਿੱਚ ਖਾਸ ਕਰਕੇ ਜਿਹੜੀ ਜਿੰਨੀ ਬੈਲਟ ਹੈਗੀ ਗੁਰਦਾਸਪੁਰ ਦੀ ਬੈਲਟ, ਇਹਦੇ ਵਿੱਚ ਮਸੀਹ ਭਾਈਚਾਰਾ ਬਹੁਤ ਵੱਡੀ ਤਾਦਾਦ ਵਿੱਚ ਹੈ, ਕਿਉਂਕਿ ਜਿੰਨੀਆਂ ਬਾਕੀ ਅਦਰ ਕੰਟਰੀ, ਦੂਜੀਆਂ ਕੰਟਰੀਆਂ ਦੇ ਵਿੱਚ ਜਾ ਕੇ ਬੈਠ ਗਏ, ਉਹ ਮਸੀਹ ਭਾਈਚਾਰੇ ਦੇ ਲੋਕ ਬਹੁਤ ਸਾਰੇ ਇੱਥੇ, ਸਾਰੀਆਂ ਵੋਟਾਂ ਇੱਥੇ ਹੀ ਨੇ ਗੀਆਂ।
ਜੀ। ਜੀ।
ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵੀ ਕੁਛ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਕਰਨ ਜਾ ਰਹੀ ਹੈ ਔਰ ਵੱਡੇ ਡਿਸੀਜਨ ਲੈ ਰਹੀ ਹੈ। ਵੱਡੇ ਡਿਸੀਜਨ ਦੇ ਮਾਧਿਅਮ ਰਾਹੀਂ ਆਮ ਆਦਮੀ ਪਾਰਟੀ ਆਪਣਾ ਪੱਤਾ ਜਿਹੜਾ ਖੇਡੇਗੀ ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੰਨੀਆਂ ਵੀ ਸੀਟਾਂ ਨੇਗੀਆਂ, ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ ਤੋਂ ਆਮ ਆਦਮੀ ਪਾਰਟੀ ਦੀ ਜਿੱਤ ਕੇ।
ਜੀ।